ਦਸਾਂ ਦਿਨਾਂ ਦੇ ਵਿੱਚ ਮੇਰੇ ਪਿਓ ਨੇ ਦਸ ਦਿਨ ਮੇਰੇ ਨਾਲ ਬਲਾਤਕਾਰ ਕੀਤਾ। ਤੁਸੀਂ ਦੇਖੋ, ਦਸ ਦਿਨ ਮੇਰਾ ਸਰੀਰ ਪਾੜਤਾ ਮੰਮਾ, ਇੱਕ ਵਾਰੀ ਨਹੀਂ, ਦੋ ਦੋ ਵਾਰ। ਆਂਦੀ ਮੰਮੀ ਮੈਨੂੰ ਐਂ ਡੈਡੀ ਕਰਦਾ ਹੁੰਦਾ ਸੀ, ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ ਕਿਤੇ। ਮੇਰੇ ਸਾਲ ਮੇਰਾ ਟੱਚ ਕਰਦੇ ਨੇ ਕੱਢਿਆ। ਉਦੋਂ ਬਾਅਦ ਦੇ ਵਿੱਚ ਮੈਨੂੰ ਪੁੱਛਣ ਲੱਗ ਗਿਆ, ਤੇਰੇ ਮੈਨਸ ਕਦੋਂ ਹੋਣੇ ਆ, ਤੇਰੀ ਡੇਟ ਕਦੇ ਆਈ ਆ? ਮੈਂ ਮਾਮਾ ਨੂੰ ਫੇਰ ਕਿਹਾ, ਮੰਮੀ ਮੇਰਾ ਮ- ਡੈਡੀ ਨੇ ਮੇਰੇ ਨਾਲ ਫੇਰ ਕੀਤਾ। ਜਦੋਂ ਫੇਰ ਕੀਤਾ ਬੋਲਿਆ ਤੇ ਮੇਰੀ ਮੰਮੀ ਨੇ
ਵੀ ਮੈਂ ਆਪਦੀ ਮਾਂ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਖੁਦ ਪੁੱਛਿਆ, ਮੈਂ ਕਿਹਾ ਪੁੱਤ ਤੂੰ ਮਾਂ ਕੋਲੇ ਰਹਿਣਾ ਚਾਹੁੰਦੀ ਆ? ਵੀ ਮਾਂ ਨਾਲ- ਜੇ ਤੂੰ ਮਾਂ ਨਾਲ ਰਹਿਣਾ ਤਾਂ ਮਾਂ ਨਾਲ ਰਹਿ ਸਕਦੀ ਆ ਨਾ, ਵੀ ਚੱਲ ਤੇਰੇ ਪਿਓ ਨੇ ਜੋ ਕੀਤਾ ਠੀਕ ਆ। ਉਹਨੇ ਸ਼ਰੇਆਮ ਇਹ ਗੱਲ ਕਹੀ, ਕਹਿੰਦੀ ਮੈਂ ਨਹੀਂ ਮਾਂ ਨਾਲ ਰਹਿਣਾ, ਕਹਿੰਦੀ ਮੈਨੂੰ ਮਾਰ ਦੂਗੀ, ਮੈਂ ਮਾਂ ਕੋਲੇ ਰਹਿਣਾ ਨਹੀਂ।
ਵੀ ਦਾਦੀ, ਮੇਰਾ ਪਿਓ ਮੇਰੇ ਨਾਲ ਤਿੰਨ ਸਾਲ ਇਹ ਕੰਮ ਕਰਦਾ ਰਿਹਾ। ਮੇਰੇ ਡੈਡੀ ਨੇ ਦੁਬਾਰੇ ਤੋਂ ਪਹਿਲਾਂ ਮੇਰੇ ਕੱਲ ਪੀੜ ਖਤਮ ਹੋਇਆ ਬਾਬਾ, ਪੀੜ ਖਤਮ ਹੋਣੇ ਆ, ਮੇਰੇ ਡੈਡੀ ਨੇ ਮੇਰੇ ਨਾਲ ਫੇਰ ਕਰਨਾ। ਜਦੋਂ ਡੈਡੀ ਨੇ ਫੇਰ ਕਰਨਾ ਕਿਹਾ, ਮੈਂ ਕਿਹਾ ਤੇਰੇ ਕੀੜੇ ਪੈ ਜਾਣ ਵੇ।
ਤੇ ਕੋਈ ਪਤਾ ਨਹੀਂ ਕੀ ਚੱਕਰ ਬਣਿਆ ਵੀ ਪੁਲਿਸ ਨੇ ਪੈਸੇ ਲੈ ਲਏ ਜਾਂ ਕੋਈ ਸਿਫਾਰਿਸ਼ ਪਈ ਆ, ਉਹ ਜਨਾਨੀ ਵਿੱਚੋਂ ਕੱਢਤੀ ਕਿ ਦੋਸ਼ੀ ਬਰਾਬਰ ਦੀ ਆ।
ਦੋਸ਼ੀ ਮਾਂ ਉਹਦੀ ਬਰਾਬਰ ਦੀ ਹੱਕਦਾਰ ਆ, ਕਿਉਂਕਿ ਬੇਟੀ ਨੇ ਮਾਂ ਨੂੰ ਦੱਸਿਆ। ਮਾਂ ਨੂੰ ਜਦੋਂ ਦੱਸਦਾ, ਮਾਂ ਦਾ ਫਰਜ਼ ਬਣਦਾ ਰੌਲਾ ਪਾਉਣ ਦਾ।
ਜਿਹੜੀ ਮਾਂ ਪੁਲਿਸ ਦੇ ਮੂਹਰੇ ਤਾਂ ਪਿੱਟ ਸਿਆਪਾ ਕਰ ਸਕਦੀ ਵੇ ਤੂੰ ਕੀਤਾ, ਜੇ ਤੂੰ ਕੀਤਾ ਇਹੀ, ਜੇ ਤੂੰ ਚਾਰ ਮਹੀਨੇ ਪਹਿਲਾਂ ਇੱਥੇ ਕਰਦੀ। ਜਿੱਦਣ ਬੀਜਣ ਦੀ ਇਸ ਬੱਚੀ ਦਾ ਅਸੀਂ ਇਹ ਚੀਜ਼ ਸੁਣੀ ਨਾ, ਸਾਡਾ ਅੰਦਰ ਪਾਟ ਗਿਆ। ਬੱਚੀ ਨੇ ਮੇਰੇ ਇੱਕ ਇਸ ਤਰ੍ਹਾਂ ਦੀ ਗਲਫੜੀ ਪਾਈ ਆ, ਮਾਂ ਮਾਂ ਜੇ ਜੇ ਮੇਰਾ ਪਿਓ ਕੱਪੜੇ ਲਾ ਕੇ ਵੇਖ ਸਕਦਾ, ਮਾਂ ਮੇਰਾ ਸਰੀਰ ਵੇਖ ਲਾ, ਮੈਨੂੰ ਮਾਂ ਮੇਰਾ ਸਰੀਰ ਵੇਖ ਸਕਦੀ ਆ, ਮੇਰਾ ਕੀ ਸਰੀਰ ਦਾ ਹਾਲਤ ਹੈ ਬੇਟਾ, ਅਸੀਂ ਕਹਿ ਨਹੀਂ ਸਕਦੇ। ਮੈਂ ਕਿਹਾ ਪੁੱਤ ਐਸੀ ਮੈਂ ਮੰਨ ਨਹੀਂ ਸਕਦੀ।
ਅੱਛਾ, ਬੱਚੀ ਨੇ ਤੁਹਾਨੂੰ ਦੱਸਿਆ?
ਮੈਨੂੰ ਮੇਰੇ ਗਲ 'ਚ ਬਾਹਾਂ ਪਾ ਕੇ, ਬੇਟਾ ਮੈਂ ਗੁਰੂ ਵਾਲੀ ਹਾਂ, ਮੈਂ ਕਿਹਾ ਬਿਲਕੁਲ ਝੂਠ ਨਹੀਂ ਮਾਰਨਾ, ਮੇਰਾ ਪਿੰਡ ਮੇਰੀ ਸੱਚਾਈ ਬਾਰੇ ਜਾਣਦਾ, ਮੈਂ ਕਿਹੋ ਜਿਹੀ ਬੱਚੀ ਆ, ਇਹਨਾਂ ਦੀ ਨੂੰਹ ਆ ਪਿੰਡ ਦੀ। ਪਰ ਮੈਂ ਇੱਕ ਗੱਲ ਕਹੂੰਗੀ, ਮੈਂ ਸੱਚ ਨਾ ਖਾਣਾ, ਸੱਚ ਦੀ ਸਾਥ ਦਿਉ। ਮੈਂ ਧੀ ਦਾ ਸਾਥ ਦਿੱਤਾ, ਨਾ ਕਿ ਮਾਂ ਦਾ ਦੇਵਾਂ, ਨਾ ਮੈਂ ਪਿਓ ਦਾ ਦੇਵਾਂ। ਔਰ ਜਿਹੜੀ ਗੱਲ ਮੇਰੇ ਕੋਲੇ, ਉਹਨੂੰ ਮੈਂ ਪੁੱਛਿਆ ਬੇਟਾ ਵੀ ਤੂੰ ਆਪਣੀ ਮਾਂ ਨੂੰ ਦੱਸਿਆ? ਆਂਦੀ ਮੰਮੀ ਬੀਬੀ ਮੈਂ ਮਾਂ ਨੂੰ ਦੱਸਿਆ ਸੀ, ਮੇਰੀ ਮਾਂ ਮੇਰੀ ਗੌਰ ਨਹੀਂ ਕਰ ਰਹੀ। ਮੈਂ ਕਿਹਾ ਕਦੋਂ? ਆਂਦੀ ਮਾਂ ਹੁਣ ਪੰਜ ਕੁ ਦਿਨ ਤਾਂ ਪਹਿਲਾਂ ਦੱਸਿਆ, ਥੋੜੇ ਦਿਨ ਪਹਿਲਾਂ ਦੱਸਿਆ, ਪਰ ਮੇਰੀ ਮਾਂ ਨੂੰ ਮੈਂ ਬਹੁਤ ਕੁਛ ਪੁੱਛ ਕਹਿ ਦਿੱਤਾ, ਪਰ ਮੇਰੀ ਮਾਂ ਕਹਿੰਦੀ ਤੂੰ ਝੂਠੀਆਂ ਗੱਲਾਂ ਕਰਦੀ ਆ, ਤੈਨੂੰ ਪਤਾ ਮੈਂ ਦੂਜੇ ਥਾਂ ਤੇ ਆਈ ਹਾਂ, ਮੈਂ ਘਰ ਚੋਂ ਨਿਕਲਣਾ, ਤੂੰ ਮੈਨੂੰ ਘਰੋਂ ਕਢਾਉਣਾ ਹੈ।
ਮਾਂ ਨੇ ਇਹ ਗੱਲਾਂ ਕਹੀਆਂ, ਕਹਿੰਦੀ ਮੇਰੀ ਮਾਂ ਨੇ ਗੱਲਾਂ ਮੈਨੂੰ ਕਹੀਆਂ, ਪਰ ਮੈਂ ਚੁੱਪ ਕਰ ਗਈ। ਮੈਂ ਕਿਹਾ ਪੁੱਤ ਤੂੰ ਇੰਨਾ ਪਹਿਲਾਂ ਤੋਂ ਤੇਰਾ, ਤੂੰ ਮੈਨੂੰ ਇਹ ਦੱਸ ਵੀ ਤੇਰਾ ਪਹਿਲਾਂ ਤੋਂ ਕੀ ਕੁਛ ਹੋਇਆ। ਮੈਂ ਖੁਦ ਆਪ ਸੁਣੀ ਆ, ਮੈਂ ਕਿਸੇ ਦੀ ਸੁਣੀ ਸੁਣਾਈ ਬਿਲਕੁਲ ਗੱਲ ਨਹੀਂ ਕਰਨੀ। ਮੈਨੂੰ ਮੇਰੀ ਬੱਚੀ ਉਹੀ ਗੱਲ ਬੋਲਦੀ ਹੈ, ਮਹਿਕਪ੍ਰੀਤ ਕਹਿੰਦੀ ਮਾਤਾ ਵੀ ਦਾਦੀ ਮੇਰਾ ਪਿਓ ਮੇਰੇ ਨਾਲ ਤਿੰਨ ਸਾਲ ਇਹ ਕੰਮ ਕਰਦਾ ਰਿਹਾ। ਮੈਂ ਬੱਲੇ ਜੀ ਪੁੱਤ ਤੇਰੀ ਇਸ ਟਾਈਮ ਉਮਰ ਕਿੰਨੀ ਆ? ਮੈਨੂੰ ਕਹਿੰਦੀ ਮਾਂ ਮੇਰੀ ਪੰਦਰਾਂ ਸਾਲ। ਮੈਂ ਕਿਹਾ ਦੇਖੋ ਜੀ ਤਿੰਨ ਸਾਲ ਪੰਦਰਾਂ ਚੋਂ ਘਟਾ ਦੋ ਰਹਿ ਗਈ ਬਾਰਾਂ, ਤੇਰਾਂ ਦੇ ਵਿੱਚ ਬੱਚੀ ਦੇ ਨਾਲ ਆ ਕੁਛ ਹੁੰਦਾ ਰਿਹਾ। ਕਹਿੰਦੀ ਇੱਕ ਸਾਲ। ਮੈਂ ਕਿਹਾ ਪੁੱਤ ਤੈਨੂੰ ਕੈਸੀ ਗੱਲ ਕਰਦਾ ਸੀ ਤੇਰਾ ਡੈਡੀ? ਆਂਦੀ ਮੰਮੀ ਮੈਨੂੰ ਐਂ ਡੈਡੀ ਕਰਦਾ ਹੁੰਦਾ ਸੀ, ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ, ਕਿਤੇ ਮੇਰੇ ਕਿੱਥੋਂ ਟੱਚ ਕਰਦੇ ਸੀ, ਸਾਲ ਮੇਰਾ ਟੱਚ ਕਰਦੇ ਨੇ ਕੱਢਿਆ। ਉਦੋਂ ਬਾਅਦ ਦੇ ਵਿੱਚ ਮੈਨੂੰ ਪੁੱਛਣ ਲੱਗ ਗਿਆ ਤੇਰੇ ਮੈਨਸ ਕਦੋਂ ਆਉਣੇ ਆ, ਤੇਰੀ ਡੇਟ ਕਦੇ ਆਈ ਆ, ਤੇਰੇ ਕਿੰਨੇ ਦਿਨ ਰਹਿੰਦੇ ਆ। ਉਦੋਂ ਬਾਅਦ ਦੇ ਵਿੱਚ ਕਹਿੰਦੀ ਮੇਰੀ ਮੰਮੀ ਦਾ ਆਪਰੇਸ਼ਨ ਹੋ ਗਿਆ। ਜਦੋਂ ਮੇਰੀ ਮੰਮੀ ਦਾ ਆਪਰੇਸ਼ਨ ਹੋਇਆ, ਮੈਂ ਸਾਨੂੰ ਨਹੀਂ ਪਤਾ ਕਾਹਦਾ ਹੋਇਆ ਉਹਦਾ ਆਪਰੇਸ਼ਨ ਕਰਾ ਕੇ ਮੇਰੀ ਮੰਮੀ ਦਸ ਦਿਨ ਮੇਰੀ ਮਾਸੀ ਜੀ ਕੋਲੇ ਰਹੀ। ਔਰ ਜਦੋਂ ਮਾਸੀ ਕੋਲੇ ਮੇਰੀ ਆਪਰੇਸ਼ਨ ਕਰਾ ਕੇ ਰਹੀ ਆ, ਉਹ ਤੋਂ ਬਾਅਦ ਦੇ ਵਿੱਚ ਕੀ ਹੋਇਆ, ਮੇਰੇ ਦਸਾਂ ਦਿਨਾਂ ਦੇ ਵਿੱਚ ਮੇਰੇ ਪਿਓ ਨੇ ਦਸ ਦਿਨ ਮੇਰੇ ਨਾਲ ਬਲਾਤਕਾਰ ਕੀਤਾ। ਤੁਸੀਂ ਦੇਖੋ ਦਸ ਦਿਨ ਮੇਰਾ ਸਰੀਰ ਪਾੜਤਾ ਮੰਮਾ, ਇੱਕ ਵਾਰੀ ਨਹੀਂ ਦੋ ਦੋ ਵਾਰ। ਇਹ ਕੁੜੀ ਨੇ ਬਿਆਨ ਥਾਣੇ 'ਚ ਦਿੱਤੇ ਖੁਦ, ਅਸੀਂ ਕੁਛ ਮਜਬੂਰ ਨਹੀਂ ਕੀਤਾ ਉਹਨੂੰ। ਮੈਂ ਕਿਹਾ ਬੇਟਾ ਮੇਰੇ ਮੰਨਣ 'ਚ ਨਹੀਂ ਇਹ ਆਉਂਦੀ ਕੁਛ ਕੁਛ ਇਹ ਚੀਜ਼ ਦਾ ਸਬੂਤ ਸਬੂਤ ਕਹਿੰਦੀ ਮੈਂ ਸਬੂਤ ਦੇ ਸਕਦੀ ਕੀ? ਕਹਿੰਦੀ ਮੇਰਾ ਪਿਓ, ਮੈਂ ਕਿਹਾ ਵੀ ਹੁਣ ਤਾਂ ਬੰਦਾ ਬਣਿਆ ਹੋਊਗਾ। ਆਂਦੀ ਮੇਰੀ ਮੰਮੀ ਨੂੰ ਚਾਰ ਮਹੀਨਿਆਂ ਦਾ ਇਦੋਂ ਪਹਿਲਾਂ ਵੀ ਪਤਾ ਸੀ। ਮੈਂ ਕਿਹਾ ਕਿਵੇਂ? ਕਹਿੰਦੀ ਜਦੋਂ ਮੇਰੀ ਮੰਮੀ ਮੇਰੇ ਪਿਤਾ ਨੇ ਮੇਰੇ ਨਾਲ ਇਸ ਤਰ੍ਹਾਂ ਹਰਕਤ ਕੀਤੀ ਕਰਾਉਣੀ, ਮੈਂ ਮੰਮਾ ਨੂੰ ਫੇਰ ਕਿਹਾ ਮੰਮੀ ਮੇਰਾ ਡੈਡੀ ਨੇ ਮੇਰੇ ਨਾਲ ਫੇਰ ਕੀਤਾ। ਜਦੋਂ ਫੇਰ ਕੀਤਾ ਬੋਲਿਆ ਤੇ ਮੇਰੀ ਮੰਮੀ ਨੇ ਬਾਬਿਆਂ ਵਾਲੇ ਅੰਦਰ ਲੈ ਗਈ ਪੀਰਾਂ ਦੇ। ਜਦੋਂ ਪੀਰਾਂ ਦੇ ਅੰਦਰ ਲੈ ਗਈ ਤੇ ਮੇਰੇ ਪਿਓ ਨੇ ਮੇਰੀ ਮਾਂ ਦੇ ਪੈਰ ਫੜ ਲਏ, ਪੈਰ ਫੜ ਲਏ। ਮੇਰੀ ਮਾਂ ਦੇ ਤਾਂ ਮਿੰਨਤਾਂ ਕਰ ਲਈਆਂ, ਮੇਰੇ ਨਾਲ ਫੇਰ ਵੀ ਹਰਕਤ ਨਹੀਂ ਛੱਡੀ। ਮੈਂ ਕਿਹਾ ਜੇ ਤੇਰੇ ਨਾਲ ਹਰਕਤ ਨਹੀਂ ਛੱਡੀ ਫਿਰ ਉਹਦੇ ਕੀ ਸਬੂਤ ਹੈ ਪੁੱਤ? ਮੈਂ ਸਬੂਤ ਤੋਂ ਬਿਨਾਂ ਤਾਂ ਕੁਛ ਨਹੀਂ ਹੈ। ਮੈਂ ਤੇਰੀਆਂ ਸੁਣੀ ਜਾਂਦੀ, ਮੈਂ ਸੱਚ ਸੁਣਦੀ, ਮੇਰਾ ਅੰਦਰ ਪਾਟੀ ਜਾਂਦਾ, ਸੁਣਾ ਸਭ ਕੁਝ ਸੁਣਨਾ ਚਾਹੁੰਦੀ, ਅੱਜ ਤੇਰਾ ਦਿਲ ਕੀਤਾ ਵਾ। ਮੈਨੂੰ ਕਹਿੰਦੀ ਮੰਮੀ ਮੈਂ ਸਬੂਤ ਦੇ ਦਾਂ ਫੇਰ ਮੈਨੂੰ ਕੋਈ ਇਨਸਾਫ ਦਿਓ, ਮੇਰਾ ਮੇਰੀ ਮੌਤ ਹੋ ਜਾਊ ਜੇ ਤੁਸੀਂ ਮੇਰੀ ਕਿਤੇ ਗੱਲ ਕਰਤੀ। ਮੈਂ ਕਿਹਾ ਬੇਟਾ ਮੇਰੇ ਘਰ ਧੀ ਆ, ਇੱਕ ਧੀ ਮੈਂ ਰੱਬ ਤੋਂ ਮੰਗ ਕੇ ਲਈ ਆ, ਮੇਰੀ ਘਰੇ ਵੀ ਇੱਕ ਬੱਚੀ ਆ।
ਮੇਰੀ ਇੱਕ ਬੱਚੀ ਆ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਤੇਰੀ ਗੱਲ ਮੈਂ ਬਿਲਕੁਲ ਲੀਕ ਨਹੀਂ ਕਰਨ ਦਿੰਦੀ, ਨਾ ਤੇਰੀ ਮਾਂ ਤੋਂ ਮਰਨ ਦੇਵਾਂ ਨਾ ਤੇਰੇ ਪਿਓ ਤੋਂ, ਪਰ ਮੈਨੂੰ ਸਬੂਤ ਦੇ। ਜਦੋਂ ਮੈਨੂੰ ਉਹਨੇ ਸਬੂਤ ਦਿਖਾਏ, ਕਹਿੰਦੀ ਮਾਂ ਮੇਰਾ ਸਬੂਤ ਇਹ ਆ, ਮੇਰੇ ਡੈਡੀ ਨੇ ਦੁਬਾਰੇ ਤੋਂ ਪਹਿਲਾਂ ਮੇਰੇ ਕੱਲ੍ਹ ਪੀੜ ਖਤਮ ਹੋਇਆ, ਬਾਬਾ ਪੀੜ ਖਤਮ ਹੋਣੇ ਆ, ਮੇਰੇ ਡੈਡੀ ਨੇ ਮੇਰੇ ਨਾਲ ਫੇਰ ਕਰਨਾ। ਜਦੋਂ ਡੈਡੀ ਨੇ ਫੇਰ ਕਰਨਾ ਕਿਹਾ, ਮੈਂ ਕਿਹਾ ਤੇਰੇ ਕੀੜੇ ਪੈ ਜਾਣ ਵੇ। ਜਦੋਂ ਮੈਂ ਇਹ ਗੱਲ ਕੁੜੀ ਦੀ ਸੁਣ ਕੇ ਇਹ ਗੱਲ ਬੋਲੀ, ਮੈਨੂੰ ਕਹਿੰਦੀ ਮਾਂ ਚੁੱਪ ਕਰ ਹੁਣ, ਮੈਨੂੰ ਤੂੰ ਸਬੂਤ ਮੰਗਦੀ ਹੈ, ਮੈਂ ਤੈਨੂੰ ਸਬੂਤ ਵੀ ਦੇ ਸਕਦੀ ਹਾਂ। ਕੁੜੀ ਨੇ ਸਬੂਤ ਬਣਾਇਆ ਆਪਦਾ, ਇਹ ਨਹੀਂ ਪਤਾ ਪਹਿਲਾਂ ਦਾ ਬਣਾਇਆ, ਪਤਾ ਨਹੀਂ ਫੇਰ ਬਣਾਇਆ। ਅੰਦਰ ਮੈਂ ਹਜੇ ਇਹਨਾਂ ਦੇ ਕਮਰੇ 'ਚ ਜਾ ਕੇ ਵੇਖਿਆ ਨਹੀਂ, ਰੈੱਡ ਕਲਰ ਇੱਕ ਕੰਧ ਦਿਸਦੀ ਆ, ਮੈਨੂੰ ਨਹੀਂ ਪਤਾ ਉਹ ਕਿਹੜੇ ਪਾਸੇ ਦੀ ਆ, ਕਾਲਾ ਉੱਤੇ ਪੱਖਾ ਫੈਨ ਘੁੰਮੀ ਜਾਂਦਾ। ਜਦੋਂ ਪੱਖਾ ਘੁੰਮਦਾ ਦਿਸਦਾ ਦਿਖਾਈ ਦਿੱਤਾ ਤੇ ਕੁੜੀ ਕੁੜੀ ਨਾਲ ਮੈਂ ਕਿਵੇਂ ਦੱਸਾਂ ਕੀ ਕਰ ਰਿਹਾ, ਕਿਵੇਂ ਦੱਸਾਂ ਰਾਜੇ, ਹੁਣ ਮੈਂ ਕਿਵੇਂ ਦੱਸਾਂ, ਤੁਸੀਂ ਮੇਰੇ ਦਾੜੀਆਂ ਵਾਲੇ ਪੁੱਤਰ ਆ, ਮੇਰੇ ਪਿਓ ਵਰਗੇ ਮੇਰੇ ਜੇਠ ਖੜੇ ਆ, ਮੈਂ ਕਿਵੇਂ ਦੱਸਾਂ। ਜਿਵੇਂ ਤੀਵੀਂ ਮਨੁੱਖ ਨਾ ਹੁੰਦਾ ਨਾ, ਮੈਨੂੰ ਤਾਂ ਲੱਗਦਾ ਉਦੋਂ ਵੀ ਸ਼ਰੇਆਮ ਗਲਤ ਕੀਤਾ ਉਹਨੇ, ਉਦੋਂ ਵੀ ਸ਼ਰੇਆਮ ਬੇਟਾ ਕੀਤਾ, ਉਦੋਂ ਵੀ ਜ਼ਿਆਦਾ ਗਲਤ ਕੀਤਾ। ਜਿਹੜੀਆਂ ਮੈਨੂੰ ਉਹਨੇ ਤਸਵੀਰਾਂ ਦਿਖਾ ਦਿੱਤੀਆਂ ਬੱਚੀ ਨੇ ਬਣਾ ਕੇ, ਮੈਂ ਕਲੋਜ਼ ਕੀਤੀਆਂ, ਮੈਂ ਨਹੀਂ ਕਹਿੰਦੀ ਨਹੀਂ ਕਲੋਜ਼ ਕੀਤੀਆਂ, ਪਰ ਅੱਜ ਮੈਂ ਡਾਇਰੈਕਟ ਸ਼ਰੇਆਮ ਦਿਖਾ ਸਕਦੀ ਹਾਂ।
ਬਸ ਕੋਈ ਨਾ, ਸਭ ਨੂੰ ਪਤਾ ਲੱਗ ਗਿਆ।
ਮੈਂ ਸ਼ਰੇਆਮ ਕੀ ਦਿਖਾਇਆ, ਜਦੋਂ ਕੱਲ੍ਹ ਮੇਰੇ ਉਹਨੇ ਬਾਹਰ ਨਿਕਲਦਿਆਂ ਗੱਲ ਕੀਤੀ, ਇਹੀ ਮੈਂ ਮੈਡਮ ਕੋਲੇ ਗੱਲਾਂ ਬੋਲੀ ਆ, ਇਹੀ ਗੱਲ ਜਦੋਂ ਕੱਲ੍ਹ ਹਸਪਤਾਲ ਚੋਂ ਨਿਕਲਿਆ ਉਹ ਹਰਾਮ ਦਾ ਕਹਿੰਦਾ ਮੈਂ ਮੈਂ ਤਾਂ ਇੱਡੀ ਕੋਈ ਪ੍ਰੀਤ ਕੀ ਆਪਣੀ ਘਰ ਵਾਲੀ ਦਾ ਨਾਂ ਗੱਲ ਕੀ ਲੈਂਦਾ ਗੋਪੀ, ਮੈਂ ਤਾਂ ਐਡੀ ਗੱਲ ਤੇਰੇ ਨਾਲ ਕੀਤੀ ਨਹੀਂ, ਮੈਂ ਤਾਂ ਤੇਰੇ ਨਾਲ ਗੱਲ ਕੀਤੀ ਨਹੀਂ, ਐਡੀ ਗੱਲ ਤੇਰੇ ਨਾਲ ਕੀਤੀ ਨਹੀਂ।
ਹੁਣ ਤੁਸੀਂ ਦੱਸੋ।
ਦੇਖੋ ਯਾਰ, ਐਡੀ ਗੱਲ ਕੀਤੀ ਨਹੀਂ, ਧੀ ਅੰਦਰ ਪਾਟਿਆ ਦਿਖਾਉਣ ਨੂੰ ਤਿਆਰ ਹੈ। ਉਹਨੇ ਕਾਸ ਤੋਂ ਆਪਦਾ ਪੋਸਟਮਾਰਟਮ ਕਰਾਇਆ, ਸਰੀਰ ਕਰਵਾਇਆ, ਜੇ ਬੱਚੀ ਸਹੀ ਹੈ ਤਾਂ ਉਹਦਾ ਜੁਰਾ ਪੈ ਗਿਆ ਵੀ ਮੈਂ ਕਰਵਾਵਾਂ ਜਾ ਕੇ। ਦੂਸਰੇ ਨੰਬਰ 'ਤੇ ਮਾਂ ਨੂੰ ਚੌਂ ਮਹੀਨਿਆਂ ਦਾ ਪਤਾ, ਉਹਨੇ ਚਾਰਾਂ ਮਹੀਨਿਆਂ 'ਚ ਨਾ ਪਿੱਛੇ ਤੋਂ ਦੱਸਿਆ। ਪਿਓ ਦੇ ਪੈਰ ਫੜ ਲਏ ਵੀ ਮੈਨੂੰ ਰੋਟੀ ਮਿਲਣੀ ਚਾਹੀਦੀ ਹੈ, ਪਿਓ ਨੇ ਤਾਂ ਪੈਰ ਫੜ ਲਏ, ਉਹਨੂੰ ਬਖਸ਼ਤਾ, ਠੀਕ ਹੈ। ਪਿੰਡ 'ਚ ਰੋਂਦੀ ਇਸੇ ਕਰਕੇ ਉਹ ਲੱਤਾਂ ਖਾਂਦੀ ਸੀ ਕਿਉਂਕਿ ਉਹ ਆਪ ਵੀ ਗਲਤ ਆ।
ਦੇਖੋ, ਬਹੁਤ ਦਰਿੰਦਗੀ, ਮੈਂ ਹੁਣ ਸ਼ਬਦ ਕਿਹੜੇ ਕਿਹੜੇ ਬਿਆਨ ਕਰਾਂਗਾ।
ਮੈਂ ਕਹਿੰਦੀ ਹਾਂ ਇਕੱਲਾ ਪਿਓ ਨਹੀਂ ਸਜ਼ਾ ਦੇ ਵਿੱਚ ਭਲਾ ਕੁਛ ਵੀ ਕਹੇ, ਮੈਂ ਇਹੀ ਗੱਲ ਕਹੂੰਗੀ ਵੀ ਮਾਂ ਵੀ ਫੁੱਲ ਸਜ਼ਾ ਦੇ ਵਿੱਚ ਆ, ਸਭ ਤੋਂ ਜ਼ਿਆਦਾ ਮਾਂ ਹੈ।
ਹੂੰ।
ਆਉਣੀ ਚਾਹੀਦੀ ਜੀ ਸਾਡੀ ਡਿਮਾਂਡ ਇਹ ਸਾਡੀ ਡਿਮਾਂਡ ਇਹ ਹੈ
ਮਾਂ ਦੇ ਮਾਂ ਬਰਾਬਰ ਜੇਲ੍ਹ 'ਚ ਹੋਣੀ ਚਾਹੀਦੀ ਆ। ਜੇ ਤਾਂ ਮੇਰਾ ਮੇਰੀ ਸੁਣੀ ਆ ਕੋਈ, ਮੈਂ ਦੁਸ਼ਮਣ ਬਣ ਕੇ ਨਹੀਂ, ਨਾ ਤਾਂ ਮੇਰੀ ਉਹ ਉਹ ਸੋਚ ਸੀ।
ਨਹੀਂ, ਪਰਚੇ 'ਚ ਹੋਣੀ ਚਾਹੀਦੀ, ਇੱਥੇ ਨਾ ਆਉਣ ਦਾ ਪਰਚੇ ਪਰਚੇ ਦੇ ਵਿੱਚ ਹੋਣੀ ਚਾਹੀਦੀ।
ਜੇ ਤਾਂ ਮੈਂ ਕਹਾਂ ਨਾ ਵੀ ਇਹ ਗੱਲਾਂ ਕਹਿਨੀ ਆ, ਇਹ ਬੱਚੀ ਹੀ ਕਹਿ ਰਹੀ ਆ ਜਿਹਦੇ ਨਾਲ ਹੱਡ ਬੀਤੀ ਆ।
ਬਰਖਲਾਫ ਦਾ ਪਿੰਡ।